ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ LIFELINE ORGANISATION ਵੱਲੋਂ ਛੱਬੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਸਾਡੀ ਟੀਮ ਮੈਂਬਰਸ ਅੱਜ ਫਿਰ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਬਾਈ ਗੁਰਪ੍ਰੀਤ ਸਿੰਘ ਹੋਣੀ ਮਿੰਟੂ ਹੁਣਾਂ ਦੇ ਕੋਲ ਜਾ ਰਹੇ ਹਾਂ ਤੇ ਮੇਰੇ ਨਾਲ ਸੇਵਾ ਤੇ ਅੱਜ ਫਿਰ ਉਹੀ ਮੇਰੇ ਵੀਰ ਸਿਮਰ ਦਰਦੀ ਜੀ, ਕਰਨ ਮਿਨਹਾਸ, ਸਹਿਜ ਦਰਦੀ, ਤਰੁਣ ਸ਼ਰਮਾ ਤੇ ਤੁਹਾਡਾ ਛੋਟਾ ਵੀਰ ਉਜਵਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਵੀ LIFELINE ORGANISATION ਜਿਹੜੀ ਹਰ ਵਾਰ ਜਿੱਥੇ ਕਿਤੇ ਵੀ ਲੋੜ ਪੈਂਦੀ ਹੈ, ਹਰ ਥਾਂ ਹਰ ਚੀਜ਼ ਦੇ ਲਈ ਖੜ੍ਹਦੀ ਹੈ, ਸੇਵਾ ਕਰਦੀ ਹੈ। ਅਤੇ ਅਸੀਂ ਹੁਣ ਬਾਈ ਹੁਣਾਂ ਦੇ ਨਾਲ ਜੁੜੇ ਹਾਂ, ਬਾਈ ਗੁਰਪ੍ਰੀਤ ਹੁਣਾਂ ਦੇ ਨਾਲ। ਇਹਨਾਂ ਦੀ ਸੇਵਾ ਤਾਂ ਬਹੁਤ ਵੱਡੀ ਹੈ। ਆਓ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸਵਰਗ ਰੂਪੀ ਘਰ ਅਤੇ ਸਵਰਗ ਰੂਪੀ ਬੰਦੇ ਬਾਈ ਗੁਰਪ੍ਰੀਤ ਹੁਣਾਂ ਦੇ ਨਾਲ, ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਵੀਡੀਓ ਦੇ ਵਿੱਚ ਉਹੀ ਲੋਕੇਸ਼ਨ ਹੈ, ਉਹੀ ਰਾਸਤਾ ਹੈ ਅਤੇ ਅਸੀਂ ਪਹੁੰਚ ਚੁੱਕੇ ਹਾਂ ਜਿਹੜਾ ਮੇਨ ਗੇਟ ਬਾਈ ਦੇ ਪਿੰਡ ਹਸਨਪੁਰ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਜਿੱਥੇ ਗੇਟ ਵੱਡਾ ਸਾਰਾ ਲੱਗਾ ਹੈ, ਉੱਥੋਂ ਐਂਟਰੈਂਸ ਕਰ ਚੁੱਕੇ ਹਾਂ। ਸੌ ਮੀਟਰ ਜਾਂ ਦੋ ਸੌ ਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਬਾਈ ਦੇ ਪਿੰਡ ਨੂੰ ਕੋਈ ਮਤਲਬ ਰਾਸਤਾ ਖੱਜਲ ਖਰਾਬੀ ਵਾਲਾ ਨਹੀਂ ਹੈ। ਅੱਗੇ ਜਾ ਕੇ ਸਿੱਧਾ ਹੀ ਅੰਡਰਪਾਸ ਬ੍ਰਿਜ ਆਵੇਗਾ, ਜਿਹਨੂੰ ਅਸੀਂ ਕ੍ਰੋਸ ਕਰਕੇ ਸਵਰਗ ਰੂਪੀ ਘਰ ਬਾਈ ਗੁਰਪ੍ਰੀਤ ਉਹਨਾਂ ਦੇ ਕੋਲ ਅਸੀਂ ਪਹੁੰਚ ਜਾਵਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਲੈਫਟ ਹੈਂਡ ਸਾਈਡ ਤੇ ਅੰਡਰਪਾਸ ਬ੍ਰਿਜ ਕ੍ਰੋਸ ਕਰਦੇ ਹੋਏ। ਇੱਥੇ ਜਦੋਂ ਵੀ ਤੁਸੀਂ ਪਹੁੰਚਣਾ ਹੈ, ਤੁਹਾਨੂੰ ਆਲੇ ਦੁਆਲੇ ਕਿਤੇ ਵੀ ਮਤਲਬ ਖੱਜਲ ਹੋਣ ਦੀ ਜਾਂ ਹਰਾਸ ਹੋਣ ਦੀ ਜ਼ਰੂਰਤ ਨਹੀਂ, ਕਿਉਂਕਿ ਬਾਈ ਹੁਣਾਂ ਦੇ ਚਰਚੇ ਹੀ ਇੰਨੇ ਹੋ ਚੁੱਕੇ ਨੇ ਕਿ ਬਾਈ ਹੁਣਾਂ ਨੂੰ ਇੱਥੇ ਦੀ ਮਿੱਟੀ ਵੀ ਤੁਹਾਨੂੰ ਆਪਣੇ ਆਪ ਹੀ ਬਾਈ ਹੁਣਾਂ ਦੇ ਘਰ, ਮਤਲਬ ਸੁਪਨਿਆਂ ਦੇ ਘਰ ਤੁਹਾਨੂੰ ਲੈ ਕੇ ਪਹੁੰਚ ਚੁੱਕੇਗੀ। ਆਓ ਤੁਹਾਨੂੰ ਮਿਲ ਕੇ ਦਰਸ਼ਨ ਕਰਾਉਂਦੇ ਹਾਂ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਬਾਈ ਗੁਰਪ੍ਰੀਤ ਉਹਨਾਂ ਦੇ ਕੋਲ। ਅਸੀਂ ਪਹੁੰਚ ਚੁੱਕੇ ਹਾਂ ਮੇਨ ਗੇਟ, ਜਿੱਥੇ ਕਿ ਸੁਪਨਿਆਂ ਦਾ ਘਰ ਮਨੁੱਖਤਾ ਦੀ ਸੇਵਾ ਬਾਈ ਉਹਨਾਂ ਦੇ ਮੇਨ ਗੇਟ ਐਂਟਰੈਂਸ 'ਤੇ ਅਸੀਂ ਪਹੁੰਚ ਚੁੱਕੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਅਸੀਂ ਲਾਸਟ ਟਾਈਮ ਸੇਵਾ ਕਰਨ ਦੇ ਲਈ ਆਏ ਸੀ। ਅਸੀਂ ਕੰਬਲਾਂ ਰਜਾਈਆਂ ਦੀ ਸੇਵਾ ਕੀਤੀ ਸੀ, ਜੋ ਕਿ ਨੀਅਰ ਅਬਾਊਟ ਅੱਠ ਸੌ ਤੋਂ ਨੌ ਸੌ ਮਾਤਾ, ਬਜ਼ੁਰਗ, ਭੈਣਾਂ, ਬੱਚਿਆਂ ਦੇ ਲਈ ਗੱਦੇ ਸਭ ਕੁਛ ਅਸੀਂ। ਤੋਂ ਬਾਅਦ ਅਸੀਂ ਗੱਡੀ ਨੂੰ ਪਾਰਕਿੰਗ ਦੇ ਵਿੱਚ ਲਗਾ ਕੇ ਅਸੀਂ ਸੇਵਾ ਦੇ ਲਈ ਪਹੁੰਚ ਜਾਂਦੇ ਹਾਂ।
ਪਿਛਲੀ ਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਆਫਿਸ ਦੇ ਵਿੱਚ ਬੈਠ ਕੇ ਬਾਈ ਗੁਰਪ੍ਰੀਤ ਉਹਨਾਂ ਦੀ ਵੇਟ ਕਰ ਰਹੇ ਸੀ ਅਤੇ ਅੱਜ ਅਸੀਂ ਇੱਕ ਨਵੀਂ ਚੀਜ਼ ਹੋਰ ਦੇਖੀ ਕਿ ਬਾਈ ਹੁਣਾਂ ਦਾ ਸਫ਼ਰ ਦੇਖਿਆ ਕਿ ਇੰਨੇ ਸਾਲਾਂ ਤੋਂ ਬਾਈ ਹੁਣਾਂ ਦੀ ਮਿਹਨਤ ਹੈ ਅਤੇ ਕਿਵੇਂ ਸ਼ੁਰੂ ਕੀਤਾ ਸੀ ਅਤੇ ਕਿਵੇਂ ਅੱਜ ਬਾਈ ਹੁਣੀ ਇੱਥੇ ਪਹੁੰਚੇ ਨੇ। ਇੱਕ ਢਾਬੇ ਤੋਂ ਸਟਾਰਟ ਹੋਏ ਅਤੇ ਅੱਜ ਐਡੇ ਵੱਡੇ ਸੁਪਨਿਆਂ ਦੇ ਘਰ ਬਾਈ ਗੁਰਪ੍ਰੀਤ ਹੁਣਾਂ ਦੇ ਕੋਲ ਬਹੁਤ ਹੀ ਲੱਖਾਂ ਪੇਸ਼ੈਂਟ ਇਹਨਾਂ ਦੇ ਕੋਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੇਸ਼ੈਂਟ ਰਹਿ ਰਹੇ ਨੇ ਅਤੇ ਇਹਨਾਂ ਨੂੰ ਹੋਰ ਵੀ ਬਹੁਤ ਪੇਸ਼ੈਂਟਾਂ ਦੇ ਫੋਨ ਆਉਂਦੇ ਹਨ। ਟੀਮ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਮਨੁੱਖਤਾ ਦੀ ਸੇਵਾ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਜਾਂਦਿਆਂ ਨੂੰ ਹੀ ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਦਾਂ ਵੀ ਚਾਹ ਦਾ ਪਿਆਲਾ ਭੇਟ ਕੀਤਾ। ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਟੈਂਪਰੇਰੀ ਵਾਰਡ ਦੇ ਵਿੱਚ ਜਿਹੜੇ ਪੁਰਾਣੇ ਪੇਸ਼ੈਂਟਾਂ ਨੂੰ ਮਿਲੇ, ਅੱਜ ਉੱਥੇ ਇੱਕ ਨਵਾਂ ਪੇਸ਼ੈਂਟ ਆਇਆ ਹੋਇਆ ਸੀ ਬਾਈ ਜੱਗੀ, ਜੋ ਕਿ ਮੈਂਟਲੀ ਤੌਰ 'ਤੇ ਥੋੜ੍ਹਾ ਜਿਹਾ ਅਪਸੈਟ ਸੀ। ਉਹਦੇ ਨਾਲ ਵੀ ਆਪਾਂ ਦਿਲ ਦੀਆਂ ਗੱਲਾਂ ਕੀਤੀਆਂ, ਕੁਛ ਬੱਚਿਆਂ ਨੂੰ ਮਿਲੇ, ਬਹੁਤ ਵਧੀਆ ਲੱਗਾ ਕਿਉਂਕਿ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਹੀ ਇਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਵਧੀਆ ਫੀਲ ਕਰਦੇ ਨੇ ਅਤੇ ਇਹਨਾਂ ਦੇ ਥੋੜ੍ਹਾ ਜਿਹਾ ਮੈਂਟਲੀ ਇਹ ਥੋੜ੍ਹਾ ਜਿਹਾ ਠੀਕ ਹੋ ਜਾਂਦੇ ਨੇ, ਖੁਸ਼ ਹੁੰਦੇ ਨੇ ਜਦੋਂ ਇਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਉਸ ਤੋਂ ਬਾਅਦ ਅੱਜ ਦੀ ਸੇਵਾ ਸੀ ਲੰਗਰ ਦੀ ਸੇਵਾ ਅਤੇ ਸਾਡੀ ਸੇਵਾ ਲਾ ਦਿੱਤੀ ਗਈ। ਸਭ ਤੋਂ ਪਹਿਲਾਂ ਜਿੰਨੇ ਵੀ ਮਾਤਾ ਭੈਣਾਂ, ਬਜ਼ੁਰਗ, ਬੱਚੇ, ਬੁੜੇ, ਸਿਆਣੇ ਬਿਆਣੇ ਜਿੰਨੇ ਵੀ, ਉਹਨਾਂ ਦੇ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਵੇਂ ਐਪਰਨ ਬੰਨੇ ਜਾ ਰਹੇ ਨੇ। ਇਸ ਸੇਵਾ ਦੇ ਵਿੱਚ ਮੇਰੇ ਨਾਲ ਵੀਡੀਓ ਦੀ ਸੇਵਾ ਨਿਭਾ ਰਹੇ ਤਰੁਣ ਸ਼ਰਮਾ ਜੀ, ਸਹਿਜ ਦਰਦੀ ਜੀ, ਕਰਨ ਮਨਾਸ ਜੀ, ਐਪਰਨ ਦੀ ਸੇਵਾ ਨਿਭਾ ਰਹੇ ਸਿਮਰ ਦਰਦੀ ਜੀ ਅਤੇ ਤੁਹਾਡਾ ਆਪਣਾ ਛੋਟਾ ਵੀਰ ਉਜਵਲ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਕੱਲੇ ਇਕੱਲੇ ਬਜ਼ੁਰਗ, ਬੱਚੇ, ਸਿਆਣੇ, ਡਿਸੇਬਲ ਜਿੰਨੇ ਵੀ ਨੇ, ਉਹਨਾਂ ਦੇ ਐਪਰਨ ਬੰਨੇ ਜਾ ਰਹੇ ਨੇ। ਜ਼ਰੂਰੀ ਨਹੀਂ ਹੈ ਕਿ ਸਭ ਦੇ ਬੰਨੇ ਜਾਣੇ ਨੇ, ਬਟ ਇਹ ਤਾਂ ਬੰਨੇ ਜਾਂਦੇ ਨੇ ਕਿ ਕਿਸੇ ਦੇ ਉੱਤੇ ਵੀ ਕੋਈ ਦਾਲ ਸਬਜ਼ੀ ਜਾਂ ਗਰਮ ਸਬਜ਼ੀ ਕੁਛ ਵੀ ਉੱਪਰ ਨਾ ਡਿੱਗ ਸਕੇ, ਤਾਂ ਕਿ ਇਹਨਾਂ ਬਜ਼ੁਰਗਾਂ ਦਾ ਮਤਲਬ ਸਰੀਰਕ ਤੌਰ 'ਤੇ ਨੁਕਸਾਨ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਕੁਛ ਕੁ ਜਿਹੜੇ ਬਜ਼ੁਰਗ ਨੇ ਜਿਹੜੇ ਆਪ ਬੰਨ੍ਹ ਸਕਦੇ ਨੇ, ਉਹ ਆਪ ਸਾਡੇ ਕੋਲ ਲੈ ਕੇ ਬੰਨ੍ਹ ਰਹੇ ਨੇ ਅਤੇ ਕੁਛ ਤਾਂ ਸਾਡੇ ਟੀਮ ਮੈਂਬਰਸ ਆਪ ਚੱਲ ਚੱਲ ਕੇ ਬੰਨ੍ਹ ਰਹੇ ਨੇ ਅਤੇ ਉਹ ਵੀ ਬਹੁਤ ਖੁਸ਼ ਹੁੰਦੇ ਨੇ ਕਿ ਜਿੱਦਾਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ। ਕਈਆਂ ਦੇ ਜਿੱਦਾਂ ਬੱਚੇ ਨਹੀਂ ਹੈਗੇ, ਕਈ ਵਿਚਾਰਿਆਂ ਦੀ ਫੈਮਿਲੀ ਸਾਰੀ ਖਤਮ ਹੋ ਚੁੱਕੀ ਆ, ਸਾਰੇ ਜਣੇ ਮਤਲਬ ਮਿਲ ਕੇ ਬਹੁਤ ਖੁਸ਼ ਹੁੰਦੇ ਨੇ। ਜਦੋਂ ਇੱਦਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਇਹ ਬਹੁਤ ਖੁਸ਼ ਹੁੰਦੇ ਨੇ।
ਇੱਕ ਇੱਕ ਕਰਕੇ ਸਾਰੇ ਪੇਸ਼ੈਂਟਾਂ ਦੇ ਦੇਖ ਰਹੇ ਹੋ ਤੁਸੀਂ ਐਪਰਨ ਬੰਨੇ ਜਾ ਰਹੇ ਨੇ। ਅਸੀਂ ਇਕੱਲੇ ਨਹੀਂ, ਸਾਡੇ ਨਾਲ ਹੋਰ ਵੀ ਟੀਮ ਮੈਂਬਰਸ ਨੇ, ਇਹਨਾਂ ਦੇ ਵਲੰਟੀਅਰ ਵੀ ਨੇ ਜਿਹੜੇ ਉੱਥੇ ਸੇਵਾ ਨਿਭਾਉਂਦੇ ਨੇ, ਉਹ ਵੀ ਸਾਡੇ ਨਾਲ ਬੰਦੇ ਸਾਰੇ ਮਿਲ ਜੁਲ ਕੇ ਹੀ ਮਤਲਬ ਕੰਮ ਕੀਤਾ ਜਾਂਦਾ ਇੱਕ ਸੁਸਾਇਟੀ ਵਾਂਗ, ਫੈਮਿਲੀ ਮੈਂਬਰਸ ਵਾਂਗ। ਅਤੇ ਸਾਰਿਆਂ ਦੇ ਐਪਰਨ ਬੰਨ੍ਹਣ ਦੀ ਸੇਵਾ ਕੰਪਲੀਟ ਹੋ ਜਾਂਦੀ ਹੈ। ਐਪਰਨ ਦੀ ਸੇਵਾ ਖਤਮ ਹੋਣ ਤੋਂ ਬਾਅਦ ਸਾਡੇ ਕੁਛ ਟੀਮ ਮੈਂਬਰਸ ਜੋ ਕਿ ਭਾਂਡਿਆਂ ਦੀ ਸੇਵਾ ਨਿਭਾ ਰਹੇ ਨੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਡੇ ਸਹਿਜ ਦਰਦੀ ਜੀ, ਕਰਨ ਮਿਨਹਾਸ ਜੀ ਅਤੇ ਤਰੁਣ ਸ਼ਰਮਾ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਭਾਂਡੇ ਪਿੱਛੋਂ ਧੋ ਕੇ ਆਉਂਦੇ ਨੇ ਅਤੇ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਵਾਈਪ ਕੀਤਾ ਜਾਂਦਾ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਗੰਦਗੀ ਵਗੈਰਾ ਨਾ ਲੱਗੀ ਰਹਿ ਜਾਵੇ। ਅਤੇ ਸਾਰੇ ਹੁਣ ਬੈਠ ਕੇ ਬਾਈ ਜੀ ਉਹਨਾਂ ਦੀ ਵੇਟ ਕਰ ਰਹੇ ਸੀ, ਕਿਉਂਕਿ ਸਭ ਨੂੰ ਪਤਾ ਸੀ ਕਿ ਅਰਦਾਸ ਸ਼ੁਰੂ ਹੋਣੀ ਹੈ, ਉਸ ਤੋਂ ਉਪਰੰਤ ਲੰਗਰ ਦੀ ਸੇਵਾ ਨਿਭਾਈ ਜਾਵੇਗੀ। ਦੇਖ ਸਕਦੇ ਹੋ ਸਾਡੇ ਟੀਮ ਮੈਂਬਰਸ ਸਰਪੰਚ ਸਾਹਿਬ ਦੇ ਨਾਲ ਬੈਠ ਕੇ ਕਿਵੇਂ ਪਿਆਰ ਦੀਆਂ ਗੱਲਾਂ ਅਤੇ ਕਿਵੇਂ ਪਿਆਰ ਜਤਾਇਆ ਜਾ ਰਿਹਾ, ਕਿਵੇਂ ਉਹਨਾਂ ਨੂੰ ਆਪਣਾਪਨ ਮਹਿਸੂਸ ਕਰਾਇਆ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਸਾਡੇ ਛੋਟੇ ਵੀਰ ਸਿਮਰ ਦਰਦੀ ਜੀ ਦਾ, ਜੋ ਕਿ ਬਹੁਤ ਵਧੀਆ ਸੇਵਾ ਕਰਦੇ ਹੋਏ। ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ। ਉਸ ਤੋਂ ਉਪਰੰਤ ਬਾਈ ਗੁਰਪ੍ਰੀਤ ਹੋਣੀ ਆ ਜਾਂਦੇ ਨੇ ਅਤੇ ਉਹ ਸਾਰਿਆਂ ਨੂੰ ਅੱਜ ਦਾ ਮਹੱਤਵ ਸਮਝਾਉਂਦੇ ਨੇ ਕਿ ਅੱਜ ਅਸੀਂ ਕਿਉਂ ਸਾਰੇ ਵੀਰ, ਭੈਣ, ਭਰਾ, ਛੋਟੇ ਬਜ਼ੁਰਗ, ਮਾਵਾਂ, ਭੈਣਾਂ, ਜਿੰਨੇ ਵੀ ਅਸੀਂ ਸਾਰੇ ਇਕੱਠੇ ਹੋਏ ਹਾਂ, ਕਿਉਂ ਇਕੱਠੇ ਹੋਏ ਹਾਂ। ਅੱਜ ਸੰਡੇ ਦਾ ਦਿਨ ਹੈ ਅਤੇ ਸੰਡੇ ਦਾ ਦਿਨ ਇੱਥੇ ਮਨੁੱਖਤਾ ਦੀ ਸੇਵਾ ਕਿ ਸਾਰੇ ਜਿੰਨੇ ਵੀ ਫੈਮਿਲੀ ਮੈਂਬਰਸ ਨੇ, ਜਿੰਨੇ ਵੀ ਇੱਥੇ ਪੇਸ਼ੈਂਟ ਰਹਿੰਦੇ ਨੇ, ਉਹ ਮਿਲ ਕੇ ਇਕਸਾਰ ਇਕੱਠੇ ਬੈਠ ਕੇ ਭੋਜਨ ਛਕਣਗੇ। ਅਤੇ ਸਾਰਿਆਂ ਨੂੰ ਬਾਈ ਜੀ ਕਹਿੰਦੇ ਨੇ ਕਿ ਖੜ੍ਹੇ ਹੋ ਜਾਓ ਅਤੇ ਅਰਦਾਸ ਬੇਨਤੀ ਸ਼ੁਰੂ ਹੋਵੇਗੀ, ਉਸ ਤੋਂ ਉਪਰੰਤ ਲੰਗਰ ਦੀ ਸੇਵਾ, ਲੰਗਰ ਸੰਗਤ ਦੇ ਵਿੱਚ ਵੰਡਿਆ ਜਾਵੇਗਾ।
ਅਰਦਾਸ ਖਤਮ ਹੋਣ ਤੋਂ ਬਾਅਦ ਬਾਈ ਜੀ ਇਕੱਲੇ ਇਕੱਲੇ ਪੇਸ਼ੈਂਟਸ ਦੇ ਕੋਲ ਆਪ ਜਾਂਦੇ ਨੇ ਅਤੇ ਨਾਲ ਹੀ ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਜਿਹੜੇ ਸੇਵਾਦਾਰ ਨੇ, ਜਿਹੜੇ ਸੇਵਾ ਨਿਭਾ ਰਹੇ ਨੇ, ਜਿਹੜੇ ਕਿ ਮਤਲਬ ਲੰਗਰ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਬਾਈ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਉਹਨਾਂ ਨੂੰ ਭੋਜਨ ਵੰਡਿਆ ਜਾਂਦਾ ਹੈ, ਕਿਉਂਕਿ ਕੁਛ ਇਹੋ ਜਿਹੇ ਵੀ ਮਰੀਜ਼ ਹਨ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕਿੰਨਾ ਖਾਣਾ ਲੈਣਾ ਹੈ, ਕਿੰਨਾ ਨਹੀਂ। ਉਹ ਇੱਕ ਦੀ ਲੈਣ ਦੀ ਬਜਾਏ ਦੋ ਦੋ ਤਿੰਨ ਤਿੰਨ ਵਾਰ ਵੀ ਲੈਂਦੇ ਨੇ। ਕੁਛ ਇੱਦਾਂ ਦੇ ਮਰੀਜ਼ ਵੀ ਨੇ ਜੋ ਡਿਸੇਬਲ ਨੇ, ਜੋ ਆਪ ਨਹੀਂ ਖਾ ਸਕਦੇ, ਉਹਨਾਂ ਨੂੰ ਟੀਮ ਮੈਂਬਰਸ ਜੋ ਵਲੰਟੀਅਰ ਨੇ ਉਹ ਆਪ ਚੂਰੀ ਕਰਕੇ ਉਹਨਾਂ ਨੂੰ ਖਵਾਉਂਦੇ ਹਨ। ਇਸ ਵਾਰ ਲੰਗਰ ਦੇ ਵਿੱਚ ਆਲੂ ਪਕੌੜਿਆਂ ਦੀ ਸਬਜ਼ੀ ਸੀ, ਚਾਵਲ ਸੀ, ਰਾਇਤਾ ਸੀ ਅਤੇ ਗੁਰੂ ਕਾ ਲੰਗਰ ਸੀ, ਸਲਾਦ ਸੀ। ਬਾਈ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸੀ, ਅੱਜ ਦੀ ਸੇਵਾ ਸਾਨੂੰ ਦਿੱਤੀ। ਸੇਵਾ ਦੇ ਉਪਰੰਤ ਅਸੀਂ ਬਾਈ ਜੀ ਉਹਨਾਂ ਦੀ ਵੇਟ ਕਰ ਰਹੇ ਸੀ ਲੰਗਰ ਛਕਣ ਲਈ। ਬਾਈ ਜੀ ਹੋਣੀ ਆਉਂਦੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਡੇ ਕਰਨਪ੍ਰੀਤ ਮਨਹਾਸ ਜੀ ਬਹੁਤ ਖੁਸ਼ ਨੇ ਬਾਈ ਜੀ ਉਹਨਾਂ ਨੂੰ ਮਿਲ ਕੇ। ਬਾਈ ਜੀ ਵੀ ਸਾਨੂੰ ਸਮਝਾ ਰਹੇ ਨੇ, ਦੱਸ ਰਹੇ ਨੇ, ਕਿਉਂਕਿ ਅਸੀਂ ਵੀ ਇਹਨਾਂ ਚੀਜ਼ਾਂ ਤੋਂ ਬਹੁਤ ਵਾਂਝੇ ਹਾਂ, ਪਿੱਛੇ ਰਹਿ ਜਾਂਦੇ ਹਾਂ, ਅਤੇ ਅਸੀਂ ਤਾਂ ਕਰਕੇ ਬਾਈ ਜੀ ਦੇ ਨਾਲ ਆਉਣ ਲੱਗੇ ਗੱਲਬਾਤ ਕਰਕੇ ਆਉਂਦੇ ਹੁੰਦੇ ਹਾਂ ਕਿ ਸਾਨੂੰ ਦੱਸੋ ਕਿ ਅਸੀਂ ਅੱਗੇ ਹੋਰ ਕੀ ਕਰ ਸਕਦੇ ਹਾਂ। ਬਾਈ ਜੀ ਨਾਲ ਗੱਲਬਾਤ ਕਰਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਸਾਨੂੰ ਹੁਣ ਪਤਾ ਲੱਗਾ ਕਿ ਇੱਥੇ ਬਿਲਡਿੰਗ ਦੇ ਵਿੱਚ ਬੰਦਿਆਂ ਦੀ ਗਿਣਤੀ ਬਹੁਤ ਵੱਧ ਚੁੱਕੀ ਹੈ ਅਤੇ ਰਹਿਣ ਦਾ ਅਕਮੋਡੇਸ਼ਨ ਜਿਹੜੀ ਫੈਸਿਲਿਟੀ ਉਹ ਘੱਟ ਗਈ ਹੈ, ਤਾਂ ਕਿ ਇੱਥੇ ਸਾਨੂੰ ਹੁਣ ਰੇਤਾ, ਬਜਰੀ, ਸੀਮਟ ਅਤੇ ਹੁਣ ਸਰਦੀਆਂ, ਸਪੈਸ਼ਲੀ ਸਰਦੀਆਂ ਆ ਗਈਆਂ ਨੇ ਅਤੇ ਉੱਥੇ ਗਰਮ ਕੱਪੜੇ ਮਾਵਾਂ, ਭੈਣਾਂ, ਬੱਚਿਆਂ ਅਤੇ ਬਜ਼ੁਰਗਾਂ ਦੇ ਲਈ ਜ਼ਰੂਰਤ ਹੈ। ਖਾਸ ਕਰਕੇ ਇੱਕ ਟੇਲਰ ਦੀ ਜ਼ਰੂਰਤ ਹੈ ਜੋ ਕੱਪੜੇ ਸੀ ਸਕਦਾ ਹੈ। ਜੋ ਵੀ ਇਸ ਵੀਡੀਓ ਨੂੰ ਦੇਖਦਾ ਹੈ, ਜਿਹੜੀ ਵੀ ਸੇਵਾ ਕਰਨੀ ਚਾਹੁੰਦਾ ਹੈ, ਜ਼ਰੂਰੀ ਨਹੀਂ ਉਹ ਫਾਈਨੈਂਸ਼ੀਅਲੀ ਕਰੇ, ਜਿਹੜੀ ਵੀ ਸੇਵਾ ਉਹ ਕਰਨਾ ਚਾਹੁੰਦਾ ਹੈ ਅਤੇ ਉਹ ਮਨੁੱਖਤਾ ਦੀ ਸੁਸਾਇਟੀ ਸੇਵਾ ਬਾਈ ਗੁਰਪ੍ਰੀਤ ਉਹਨਾਂ ਦੇ ਨਾਲ ਕੰਟੈਕਟ ਕਰ ਸਕਦਾ ਹੈ ਅਤੇ ਉਹਨਾਂ ਨੂੰ ਉੱਥੇ ਸੇਵਾ ਪਹੁੰਚਦੀ ਕਰ ਸਕਦਾ ਹੈ। ਬਾਈ ਜੀ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਲੰਗਰ ਛਕਿਆ, ਜਿਸ ਦੀਆਂ ਅਸੀਂ ਤਸਵੀਰਾਂ ਨਹੀਂ ਸਾਂਝੀਆਂ ਕਰ ਸਕਦੇ, ਅਤੇ ਉਸ ਤੋਂ ਬਾਅਦ ਅਸੀਂ ਬਾਈ ਜੀ ਤੋਂ ਇਜਾਜ਼ਤ ਲੈ ਕੇ ਅਗਲੀ ਸੇਵਾ ਦੀ ਵੀ ਅਸੀਂ ਮਨਜ਼ੂਰੀ ਲੈ ਚੁੱਕੇ ਹਾਂ ਅਤੇ ਅਗਲੀ ਵੀਡੀਓ ਵੀ ਜਲਦੀ ਸ਼ੇਅਰ ਕਰਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ LIFELINE ORGANISATION ਵੱਲੋਂ ਅੱਜ ਫੇਰ ਅਸੀਂ ਪੰਜੇ ਵੀਰ ਸੇਵਾ ਕਰਨ ਦੇ ਲਈ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਬਾਈ ਗੁਰਪ੍ਰੀਤ ਉਹਨਾਂ ਦੇ ਕੋਲ ਆਏ ਸੀ। ਅੱਜ ਦੀ ਸੇਵਾ ਅਸੀਂ ਕੀਤੀ ਲੰਗਰ ਦੀ ਤੇ ਬਜ਼ੁਰਗਾਂ ਨੂੰ ਲੰਗਰ ਛਕਾਇਆ, ਜਿਹੜੇ ਹੈਂਡੀਕੈਪ ਸੀ ਉਹਨਾਂ ਨੂੰ, ਬੱਚਿਆਂ ਨੂੰ, ਸਾਰਿਆਂ ਦੇ ਨਾਲ ਅਸੀਂ ਵੀਡੀਓਜ਼ ਵੀ ਬਣਾਈਆਂ, ਪਿਆਰ ਵੀ ਬਹੁਤ ਮਿਲਿਆ, ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਦਿਲ ਉਦਾਸ ਵੀ ਬਹੁਤ ਹੈ ਤੇ ਇੱਕ ਲੈਸਨ ਵੀ ਬਹੁਤ ਹੈ। ਤੇ ਆਪ ਸਭ ਜੀ ਨੂੰ ਬੇਨਤੀ ਹੈ, ਇਸ ਬਲੌਗ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋ ਸਕਿਆ ਤੇ ਜਰੂਰ ਸਾਡੇ ਨਾਲ ਜੁੜ ਕੇ ਇੱਥੇ ਆ ਕੇ ਸੇਵਾ ਜਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।